ਮੀਟਿੰਗ ਦੇ ਵਿੱਚ?
ਅੱਜ ਲੁਧਿਆਣਾ ਦਿਹਾਤੀ ਦੇ ਸਾਰੇ ਵਰਕਰ ਸਾਹਿਬਾਨ ਦੀ ਮੀਟਿੰਗ ਕੀਤੀ ਗਈ ਹੈ, ਕਿਉਂਕਿ ਅਠਾਰਾਂ ਤਰੀਕ ਨੂੰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼ੁਰੂ ਹੋਣ ਜਾ ਰਹੀ ਆ। ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਪੰਜ ਸਿੰਘ ਸਾਹਿਬਾਨ ਵੱਲੋਂ ਹੁਕਮਨਾਮਾ ਜਾਰੀ ਕੀਤਾ ਗਿਆ ਸੀ, ਜਿਸ ਦੇ ਤਹਿਤ ਇੱਕ ਸੱਤ ਮੈਂਬਰੀ ਕਮੇਟੀ ਭਰਤੀ ਲਈ ਬਣਾਈ ਗਈ ਸੀ ਸ਼੍ਰੋਮਣੀ ਅਕਾਲੀ ਦਲ ਦੀ, ਜਿਹਦੇ ਵਿੱਚੋਂ ਦੋ ਮੈਂਬਰ ਅਸਤੀਫਾ ਦੇ ਗਏ ਸੀ। ਉਸ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਨੂੰ ਜਥੇਦਾਰ ਸਾਹਿਬਾਨ ਨੇ ਆਦੇਸ਼ ਦਿੱਤੇ ਸੀ ਕਿ ਉਹ ਆਪਣੀ ਭਰਤੀ ਸ਼ੁਰੂ ਕਰਨ। ਸੋ ਇਸ ਲਈ ਜਿਹੜੇ ਪੰਜ ਮੈਂਬਰ ਨੇ ਹੁਣ, ਜਿਹਦੇ ਵਿੱਚ ਦਾਸ ਦੇ ਨਾਲ ਸੰਤਾ ਸਿੰਘ ਮੈਤਪੁਰੀ ਜੀ, ਗੁਰਪ੍ਰਤਾਪ ਸਿੰਘ ਵਡਾਲਾ ਜੀ, ਸਾਈ ਇਕਬਾਲ ਸਿੰਘ ਝੂੰਦਾਂ ਜੀ ਅਤੇ ਬੀਬੀ ਸਤਵੰਤ ਕੌਰ, ਉਹ ਸਾਰੇ ਜਿਹੜੇ ਅਸੀਂ ਜਿਹੜੀ ਪੰਜ ਮੈਂਬਰੀ ਕਮੇਟੀ ਹੈਗੀ ਆ, ਇਹ ਭਰਤੀ ਸ਼ੁਰੂ ਕਰਨ ਜਾ ਰਹੀ ਆ। ਸੋ ਉਹਦੇ ਸੰਬੰਧ ਦੇ ਵਿੱਚ ਹੀ ਅੱਜ ਸਾਰੇ ਵਰਕਰ ਸਾਹਿਬਾਨ ਨੂੰ ਅੱਜ ਉਸ ਪਰਸੋਂ ਵਾਲੇ ਪ੍ਰੋਗਰਾਮ ਦੇ ਜਿਹੜੇ ਸੁਨੇਹੇ ਲਾਏ ਗਏ ਅਤੇ ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਬਹੁਤ ਹੀ ਉਤਸ਼ਾਹ ਦੇ ਨਾਲ ਸਾਰੇ ਜਿਹੜੇ ਵਰਕਰ ਨੇ ਉਹ ਪਹੁੰਚੇ ਸੀਗੇ ਜੀ।
ਤੇ ਸਰ, ਕੋਈ ਅੱਜ ਕੋਈ ਜ਼ਿੰਮੇਵਾਰੀਆਂ ਵੀ ਦਿੱਤੀਆਂ ਜਿਹੜੀਆਂ ਵੀ ਇਹ ਪ- ਅਕਾਲੀ ਲੀਡਰ ਜਿਹੜੇ ਤੁਹਾਡੇ ਪੁਰਾਣੇ ਆ, ਕੋਈ ਜ਼ਿੰਮੇਵਾਰੀਆਂ ਜਿੱਦਾਂ ਆਉਣ ਵਾਲੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੇ, ਉਹਨਾਂ ਦੀ ਵੀ ਲ- ਲਗਾਤਾਰ ਤਿਆਰੀਆਂ ਚੱਲ।
ਨਹੀਂ, ਇਹ ਤਾਂ ਇਹ ਤਾਂ ਨਹੀਂ, ਦੇਖੋ, ਹਜੇ ਤਾਂ ਸਿਰਫ ਇਹ ਪਾਰਟੀ ਦੀ ਮਜ਼ਬੂਤੀ ਲਈ ਕਰ ਰਹੇ ਹਾਂ ਅਸੀਂ। ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਸਾਡੀ ਡਿਊਟੀ ਲੱਗੀ ਆ, ਉਸ ਨੂੰ ਨਿਭਾ ਰਹੇ ਹਾਂ। ਇਹ ਭਰਤੀ ਪ੍ਰਕਿਰਿਆ ਛੇ ਮਹੀਨੇ ਚੱਲਣੀ ਆ ਅਤੇ ਅਸੀਂ ਪਿੰਡ ਪਿੰਡ ਜਾ ਕੇ ਇਹ ਜਿਹੜੀ ਭਰਤੀ ਹੈ ਸ਼ੁਰੂ ਕਰਾਂਗੇ। ਬਕਾਇਦਾ ਦਫ਼ਤਰ ਖੋਲ੍ਹੇ ਜਾ ਰਹੇ ਨੇ, ਉਹਨਾਂ ਦਫ਼ਤਰਾਂ ਦੇ ਵਿੱਚੋਂ ਸਾਰੀਆਂ ਜਿਹੜੀਆਂ ਕਾਪੀਆਂ ਮਿਲਣਗੀਆਂ ਭਰਤੀ ਦੀਆਂ। ਸੋ ਇਹਦੇ ਲਈ ਬਹੁਤ ਵੱਡਾ ਪੂਰੇ ਲੋਕਾਂ ਦੇ ਵਿੱਚ ਉਤਸ਼ਾਹ ਵਾ।
ਤੇ ਸਰ, ਜਿੱਦਾਂ ਦੇਖਿਆ ਵਾ ਕਾਫੀ ਲੋਕਾਂ ਵਿਰੋਧੀ ਪਾਰਟੀਆਂ ਦਾ ਇਹ ਵੀ ਹੈ ਵੀ ਮਨਪ੍ਰੀਤ ਇਆਲੀ ਜੀ ਦੀ ਇਹ ਅਕਾਲੀ ਦਲ ਤੋਂ ਨਾਰਾਜ਼ਗੀ ਚੱਲ ਰਹੀ ਹੈ, ਇੱਦਾਂ ਦਾ ਵੀ ਕੋਈ ਸਵਾਲ ਸਾਹਮਣੇ ਕੋਈ ਹੈ?
ਪਾਰਟੀ ਨਾਲ ਸਾਡੀ ਕਾਹਦੀ ਨਾਰਾਜ਼ਗੀ ਆ? ਅਸੀਂ ਕੱਟੜ ਅਕਾਲੀ ਹਾਂ, ਅਕਾਲੀ ਦਲ ਕਰਕੇ ਸਾਡੀ ਹੋਂਦ ਆ। ਜੋ ਕੁਛ ਵੀ ਅੱਜ ਹੈ ਉਹ ਸ਼੍ਰੋਮਣੀ ਅਕਾਲੀ ਦਲ ਕਰਕੇ ਆ। ਸੋ ਇਸੇ ਹੀ ਪਾਰਟੀ ਦੀ ਜਿਹੜੀ ਮਾਂ ਪਾਰਟੀ ਆ, ਉਹਦੀ ਮਜ਼ਬੂਤੀ ਲਈ ਅਸੀਂ ਕੰਮ ਕਰ ਰਹੇ ਹਾਂ।
ਸਰ, ਇੱਕ ਕੱਲ੍ਹ ਅਕਾਲ ਤਖਤ ਜਿਹੜਾ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਜਿਹੜਾ ਬਿਆਨ ਆਇਆ ਇੱਕ ਜਥੇਬੰਦੀਆਂ ਦਾ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਕੁਝ ਫੈਸਲੇ ਲਏ ਗਏ ਨੇ ਪਿਛਲੇ ਸਮੇਂ 'ਚ ਅੰਤਰਿਮ ਕਮੇਟੀ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਦੇ ਨਾਲ ਜਿਹੜੀ ਸਮੁੱਚੇ ਸਿੱਖ ਨੇ ਦੁਨੀਆ ਦੇ ਵਿੱਚ ਬੈਠੇ, ਉਹਨਾਂ 'ਚ ਬਹੁਤ ਵੱਡਾ ਰੋਸ ਆ। ਅਤੇ ਇਸੇ ਕਰਕੇ ਜਿਹੜੇ ਇਹ ਹੁਣ ਜਥੇਬੰਦੀਆਂ ਨੇ, ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਇਹਨਾਂ ਦੇ ਖਿਲਾਫ ਪ੍ਰੋਟੈਸਟ ਕਰ ਰਹੀਆਂ ਨੇ, ਨਾਅਰੇਬਾਜ਼ੀ ਕਰ ਰਹੀਆਂ ਨੇ ਅਤੇ ਬਾਈਕਾਟ ਦਾ ਐਲਾਨ ਕਰ, ਇਸੇ ਕਰਕੇ ਜੋ ਵੀ ਫੈਸਲੇ ਲੈਣੇ ਚਾਹੀਦੇ ਨੇ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ, ਉਹ ਜਿਹੜੇ ਸਰਵ ਪ੍ਰਵਾਨਿਤ ਹੋਣੇ ਚਾਹੀਦੇ ਨੇ ਅਤੇ ਕਿਤੇ ਵੀ ਮਰਿਆਦਾ ਦਾ ਘਾਣ ਨਹੀਂ ਹੋਣਾ ਚਾਹੀਦਾ। ਸੋ ਇਸੇ ਕਰਕੇ ਜਿਹੜੀਆਂ ਦਿੱਕਤਾਂ ਆਈਆਂ ਕਿ ਸਾਡੀਆਂ ਸੰਸਥਾਵਾਂ ਕਮਜ਼ੋਰ ਹੋਈਆਂ ਪਿਛਲੇ ਸਮੇਂ ਦੇ ਵਿੱਚ। ਸੋ ਆਉਣ ਵਾਲੇ ਸਮੇਂ 'ਚ ਜਿਹੜੀ ਸਾਡੀ ਕਮੇਟੀ ਬਣੀ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਪੰਥਕ ਏਕਤਾ ਦੀ ਕੋਸ਼ਿਸ਼ ਕਰ ਰਹੇ ਹਾਂ, ਹਰੇਕ ਨੂੰ ਨਾਲ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਜੋ ਜਿਹੜੇ ਸਾਰੇ ਜਿਹੜੀਆਂ ਇਹ ਸਾਡੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰ ਸਕੀਏ ਅਤੇ ਜਿਹੜੇ ਸਾਡੇ ਪੰਜਾਬ ਦੇ ਮਸਲੇ ਨੇ, ਪੰਥ ਦੇ ਮਸਲੇ ਨੇ, ਲੰਬੇ ਸਮੇਂ ਤੋਂ ਜਿਹੜੇ ਹੱਲ ਨਹੀਂ ਹੋਏ, ਤਾਂ ਹੀ ਹੱਲ ਹੋ ਸਕਦੇ ਜੇਕਰ ਸਾਰੇ ਯੂਨਾਈਟ ਹੋਵਾਂਗੇ।
ਸਰ, ਜੋ ਦੇਖਿਆ ਜਾਵੇ ਅਕਾਲੀ ਦਲ ਕਾਫੀ ਪਿੱਛੇ ਜਿਹੇ ਇੱਕ ਕਮਜ਼ੋਰ ਰਹੀ ਹੈ, ਉਸ ਸਮੇਂ ਦੇ ਵਿੱਚ ਤੁ- ਤੁਹਾਡੀ ਸੀਟ ਹੀ ਲੁਧਿਆਣੇ ਦੇ ਵਿੱਚੋਂ ਜਿੱਤੇ ਹੋ ਵੱਡੀ ਬਹੁਮਤ ਦੇ ਨਾਲ, ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਬਾਗੀ ਹੋਏ ਨੇ ਅਕਾਲੀ ਦਲ ਤੋਂ, ਉਹ ਵੀ ਵਾਪਸ ਆਉਣਗੇ?
ਜੇਕਰ ਪਾਰਟੀ ਸਿਧਾਂਤਾਂ 'ਤੇ ਪਹਿਰਾ ਦੇਵੇ, ਤਾਂ ਸਾਰੇ ਇਕਜੁੱਟ ਹੋਣ ਤਾਂ ਬਹੁਤ ਵੱਡੀ ਜਿਹੜੀ ਪਾਰਟੀ ਦੀ ਜਿੱਤ ਹੋ ਸਕਦੀ ਆ। ਸੋ ਉਹਦੇ ਲਈ ਜਿਹੜੀ ਸਾਡੀ ਲੀਡਰਸ਼ਿਪ ਹੈਗੀ ਆ, ਉਹਦੇ ਵਿੱਚ ਤਿਆਗ ਦੀ ਭਾਵਨਾ ਹੋਣੀ ਚਾਹੀਦੀ ਆ, ਆਪਣੇ ਸਵਾਰਥ ਨਹੀਂ ਹੋਣੇ ਚਾਹੀਦੇ, ਤਾਂ ਪਾਰਟੀ ਬਹੁਤ ਮਜ਼ਬੂਤ ਹੋ ਸਕਦੀ ਆ।
ਤੇ ਜਿਹੜੀ ਅੱਜ ਦੀ ਮੀਟਿੰਗ ਚੱਲੀ ਹੈ, ਕਿੰਨੇ ਘੰਟੇ ਮੀਟਿੰਗ ਚੱਲੀ ਔਰ ਕੌਣ ਕਿਹੜੇ ਮੁੱਖ ਮੇ ਆਏ ਸੀ ਲੋਕ ਸਾਥੀ ਜਿਹੜੇ?
ਦੋ ਘੰਟੇ ਮੀਟਿੰਗ ਚੱਲੀ ਆ, ਜਿਹਦੇ ਵਿੱਚ ਸਾਡੇ ਜਥੇਦਾਰ ਸੰਤਾ ਸਿੰਘ ਜੀ ਮੈਦਪੁਰੀ, ਜਿਹੜੇ ਕਮੇਟੀ ਦੇ ਵਿੱਚ ਮੈਂਬਰ ਨੇ, ਸਾਡੇ ਜ਼ਿਲ੍ਹਾ ਜਥੇਦਾਰ ਰਹੇ ਨੇ, ਉਹਨਾਂ ਨੇ ਸੰਬੋਧਨ ਕੀਤਾ। ਸਰਦਰਸ਼ਨ ਸਿੰਘ ਜੀ ਸ਼ਿਵਾਲਿਕ, ਜਿਹੜੇ ਸਾਡੇ ਗਿੱਲ ਹਲਕੇ ਤੋਂ ਐਮ ਐਲ ਏ ਰਹੇ ਨੇ, ਉਹ ਉਹਨਾਂ ਨੇ ਸੰਬੋਧਨ ਕੀਤਾ। ਬੀਬੀ ਸੁਰਿੰਦਰ ਕੌਰ ਜੀ ਦਿਆਲ ਸਾਡੇ ਜੋ ਜ਼ਿਲ੍ਹੇ ਦੇ ਪ੍ਰਧਾਨ ਨੇ, ਉਹਨਾਂ ਨੇ ਸੰਬੋਧਨ ਕੀਤਾ। ਉਸ ਤੋਂ ਬਿਨਾਂ ਸਾਰੇ ਹਲਕਿਆਂ ਦੇ ਜਿਹੜੇ ਪੰਥ ਹਿਤੈਸ਼ੀ ਵਰਕਰ ਨੇ, ਜਿਹੜੇ ਸਰਕਲ ਪ੍ਰਧਾਨ, ਚੇਅਰਮੈਨ, ਸਾਡੇ ਹੋਰ ਆਗੂ ਨੇ, ਜਿਹੜੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹੇ ਨੇ, ਬਲਾਕ ਸੰਮਤੀ ਦੇ ਮੈਂਬਰ ਨੇ, ਉਹ ਸਾਰੇ ਜਿਹੜੇ ਤਕਰੀਬਨ ਸਾਰੇ ਜ਼ਿਲ੍ਹੇ ਦੇ ਵਿੱਚੋਂ ਹਾਜ਼ਰ ਹੋਏ ਸੀਗੇ।
ਕਿਵੇਂ ਹੋਈ ਅੱਜ ਮੀਟਿੰਗ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਕੀਤੀ ਗਈ ਅੱਜ ਮੀਟਿੰਗ?
ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਸਾਹਿਬਾਨਾਂ ਦੇ ਵਿੱਚ ਇੱਕ ਪੰਥਕ ਜਜ਼ਬਾ ਹੈ, ਵਲਵਲਾ ਹੈ ਕਿ ਜਿਹੜੀ ਪਿਛਲੇ ਅਰਸੇ ਸ਼੍ਰੋਮਣੀ ਅਕਾਲੀ ਦਲ ਸਾਡੀ ਮਾਂ ਪਾਰਟੀ ਪੰਜਾਬੀਆਂ ਦੀ ਅਤੇ ਸਿੱਖਾਂ ਦੀ ਨੁਮਾਇੰਦਾ ਜਮਾਤ, ਇਹ ਕਮਜ਼ੋਰ ਦਿਸਦੀ ਸੀ ਔਰ ਹਰ ਵਰਕਰ ਦੇ, ਹਰ ਸਿੱਖ ਅਤੇ ਹਰ ਪੰਜਾਬੀ ਦੇ ਮਨ ਵਿੱਚ ਇਹ ਇੱਕ ਤੜਫ ਹੈ ਕਿ ਕਿਵੇਂ ਨਾ ਕਿਵੇਂ ਇਹਨੂੰ ਮਜ਼ਬੂਤ ਕਰੀਏ। ਹੁਣ ਮੌਕਾ ਆਇਆ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਸੱਤ ਮੈਂਬਰੀ ਕਮੇਟੀ ਕਾਰਜਸ਼ੀਲ ਹੁਣ ਪੰਜ ਮੈਂਬਰ ਦੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਵਾਸਤੇ ਭਰਤੀ ਆਰੰਭ ਕਰਨੀ ਸੀ, ਉਹਦੇ ਲਈ ਤਿਆਰੀ ਵਾਸਤੇ ਅਸੀਂ ਅੱਜ ਦੀ ਮੀਟਿੰਗ ਰੱਖੀ ਸੀ। ਮੀਟਿੰਗ ਦਾ ਕੁਝ ਅਸੀਂ ਚਾਹੁੰਦੇ ਸੀ ਵੀ ਚੱਲ ਮੇਨ ਮੇਨ ਬੰਦੇ ਸਰਕਲ ਦੇ ਸਾਡੇ ਆਗੂ ਸਾਹਿਬਾਨ ਜਿਹੜੇ ਲੰਮੇ ਸਮੇਂ ਤੋਂ ਪਾਰਟੀ ਦੀ ਸੇਵਾ ਕਰਦੇ ਆਉਂਦੇ ਨੇ, ਉਹਨਾਂ ਦੇ ਵਿਚਾਰ ਲਏ ਜਾਣ, ਕਿਉਂਕਿ ਪਰਸੋਂ ਅਠਾਰਾਂ ਤਰੀਕ ਨੂੰ ਇਹਦੀ ਭਰਤੀ ਦਾ ਆਗਾਜ਼ ਹੋਣਾ ਸ੍ਰੀ ਅਕਾਲ ਤਖਤ ਸਾਹਿਬ 'ਤੇ ਅਰਦਾਸ ਕਰਨ ਉਪਰੰਤ ਵੀ ਕੋਈ ਇੱਥੋਂ ਤੱਕ ਅਸੀਂ ਆਪਣੀ ਤਿਆਰੀ ਕੀਤੀ ਹੈ ਕਿ ਤੁਹਾਡੀ ਕੋਈ ਰਾਏ ਹੋਰ ਦੱਸੋ। ਮੇਰਾ ਖਿਆਲ ਆ ਉਹ ਮੇਨ ਬੰਦੇ ਨਹੀਂ ਬਲਕਿ ਇੱਕ ਛੋਟੀ ਮੀਟਿੰਗ ਨਹੀਂ, ਇੱਕ ਬਹੁਤ ਵੱਡਾ ਇੱਕ ਇੱਕ ਰੈਲੀ ਦਾ ਰੂਪ ਇਹ ਧਾਰ ਕੇ ਮੀਟਿੰਗ ਕਰਦੀ ਸੀ ਔਰ ਜਜ਼ਬੇ ਉਹਨਾਂ ਦੇ ਵਲਵਲੇ ਡੁੱਲ ਡੁੱਲ ਪੈਂਦੇ ਨੇ ਕਿ ਸਾਨੂੰ ਮਸਾਂ ਮੌਕਾ ਮਿਲਿਆ ਕਿ ਅਕਾਲੀ ਦਲ ਨੂੰ ਮਜ਼ਬੂਤ ਜਿਹੜਾ ਕਰਨ ਦਾ ਇਹ ਮੌਕਾ ਮਿਲਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਭਾਰੀ ਬਹੁਮਤ ਨਾਲ ਜੀ ਦੀ ਭਰਤੀ ਕਰਕੇ ਇੱਕ ਇੱਥੋਂ ਮਜ਼ਬੂਤ ਪੰਜਾਬ ਦੀ ਖੇਤਰੀ ਪਾਰਟੀ ਮੁੜ ਸੁਰਜੀਤ ਕਰ ਸਕੇ।
ਲੱਗਦਾ ਵੀ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਪ- ਪੂਰਾ ਸਹਿਯੋਗ ਮਿਲੇਗਾ ਵਰਕਰਾਂ ਦਾ?
ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਉਸ ਹੁਕਮ 'ਤੇ, ਕਿਉਂਕਿ ਇਹਦੀ ਜਿਹੜੀ ਹੋਂਦ ਹੈ, ਇਹਦੀ ਜਿਹੜੀ ਸਿਰਜਣਾ ਅਕਾਲ ਤਖਤ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਹੈ ਔਰ ਸਾਰੇ ਪੰਥ ਦਰਦੀ, ਪੰਥ ਹਿਤੈਸ਼ੀ, ਪੰਜਾਬ ਦੇ ਨਾਲ ਸਨੇਹ ਤੇ ਪਿਆਰ ਰੱਖਣ ਕਰਨ ਵਾਲੇ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ, ਇਸ ਕਰਕੇ ਹਰ ਪੰਜਾਬੀ ਵਿੱਚ ਇਹ ਤੜਫਣਾ ਕਿ ਉਹ ਸਾਡੀ ਅਗਵਾਈ ਕਰਨ ਵਾਲੀ ਅਸਲ ਜੋ ਸਾਡੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ ਤੇ ਸਤਾਈ ਦੇ ਵਿੱਚ, ਕਿਉਂਕਿ ਇਹ 'ਤੇ ਏਕਤਾ ਹੋਣੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਂ 'ਤੇ, ਔਰ ਹੋਣੀ ਵੀ ਇਸ ਆਧਾਰ 'ਤੇ ਹੀ ਹੈ, ਜਿਵੇਂ ਅਕਾਲ ਤਖਤ ਸਾਹਿਬ ਨੇ ਸਾਨੂੰ ਵਿਉਂਤਬੰਦੀ ਦੱਸੀ ਹੈ ਔਰ ਸਾਨੂੰ ਹੁਕਮ ਕੀਤਾ, ਉਹਦੇ 'ਤੇ ਅਸੀਂ ਪਹਿਰਾ ਦੇ ਰਹੇ ਹਾਂ। ਸਾਰਾ ਪੰਥ ਉਹਦੇ 'ਤੇ ਇਕੱਠਾ ਹੋਵੇਗਾ। ਬਾਕੀ ਜਿਹੜੀ ਪੰਥਕ ਧਿਰਾਂ ਨੇ, ਉਹ ਵੀ ਚਾਹੁੰਦੀਆਂ ਨੇ ਕਿ ਅਸੀਂ ਸਾਰੇ ਸਿਰ ਜੋੜ ਕੇ ਚੱਲੀਏ ਔਰ ਉਹਨਾਂ ਦੀ ਚਾਹਤ ਹੈ, ਸਾਡੇ ਸਾਰਿਆਂ ਨਾਲ ਸੰਪਰਕ ਵੀ ਹੈ। ਅਸੀਂ ਫਿਰ ਵੀ ਜਿਹੜੇ ਕੁਝ ਸੱਜਣ ਸਾਡੇ ਪਿਛਲੇ ਅਰਸੇ ਦੌਰਾਨ ਕਿਸੇ ਕਾਰਨਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਫਾਂ ਤੋਂ ਲਾਂਭੇ ਹੋ ਕੇ ਦੂਜੀਆਂ ਪਾਰਟੀਆਂ 'ਚ ਵੀ ਚਲੇ ਗਏ, ਉਹ ਵੀ ਚਾਹੁੰਦੇ ਨੇ ਕਿ ਇਸ ਇਹ ਭਰਤੀ ਦੇ ਵਿੱਚ ਅਸੀਂ ਵੀ ਆਪਣਾ ਜਿਹੜਾ ਹਿੱਸੇਦਾਰ ਬਣਨਾ, ਕਿਉਂਕਿ ਅਸੀਂ ਆਪਣੀ ਪੰਜਾਬੀਆਂ ਦੀ ਮਾਂ ਪਾਰਟੀ, ਸਿੱਖਾਂ ਦੀ ਨੁਮਾਇੰਦਾ ਜਮਾਤ ਦੇ ਮੈਂਬਰ ਬਣਨਾ। ਸੋ ਇਸ ਕਰਕੇ ਸਤਾਈ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੜੇ ਹਾਲਾਤ ਬਣਦੇ ਜਾ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਅਵਸ਼ ਬਣੇਗੀ। ਸਰਕਾਰ ਕੇਵਲ ਰਾਜ ਕਰਨ ਲਈ ਨਹੀਂ, ਬਲਕਿ ਜੇ ਪੰਜਾਬ ਦੇ ਤੇ ਪੰਥ ਦੇ ਮਸਲੇ ਲੰਮੇ ਸਮੇਂ ਤੋਂ ਉਲਝੇ ਪਏ ਨੇ, ਉਲਝਾ ਦਿੱਤੇ ਸਮੇਂ-ਸਮੇਂ ਸਰਕਾਰਾਂ ਨੇ, ਉਹਦੇ ਉਹਨੂੰ ਹੱਲ ਕਰਾਉਣ ਵਾਸਤੇ ਇਹ ਜਿਹੜੀ ਸਰਕਾਰ ਵੀ ਬਣੇਗੀ ਤੇ ਪੰਥ ਵੀ, ਪੰਥਕ ਪਾਰਟੀ ਮਜ਼ਬੂਤ ਹੋ ਕੇ ਅੱਗੇ ਆਵੇਗੀ।